ਤੇ ਬਾਡੀ ਸਟਰਕਚਰ ਵਧੀਆ ਇਹਦਾ।
ਹਾਂ ਬਾਈ, ਪ- ਪੂਰੀ ਮਜ਼ਬੂਤ ਘੋੜੀ ਆ ਸੇਲ ਲਈ।
ਠੀਕ ਹੈ। ਤੇ ਰੇਟ ਰੂਟ ਕੀ ਕਰੀ ਜਾਂਦੇ ਬਾਈ ਦਾ?
ਇਹਦਾ ਬਾਈ ਦੋ ਸੱਤਰ।
ਬਛੇਰੇ ਦਾ?
ਨਹੀਂ, ਦੋਨਾਂ ਦਾ।
ਅੱਛਾ, ਦੋਨਾਂ ਦਾ ਦੋ ਸੱਤਰ?
ਨਹੀਂ, ਦੋਨਾਂ ਦਾ ਹੀ ਹੋਊ ਬਾਈ, ਸਿੰਗਲ ਫਿਰ ਬੱਚਾ ਨਿਆਣਾ ਗਾ ਹਜੇ।
ਤੇ ਸੱਜਣੋ, ਆ ਦੇਖ ਲਓ, ਆ ਪ੍ਰਤਾਪ ਘੋੜਾ ਜਿਹੜਾ ਬਾਈ ਅੰਗਰੇਜ਼ ਕੋਲ ਸੀਗਾ, ਤੇ ਆ ਜਿਹੜੀ ਘੋੜੀ ਹੈ ਇਹ ਬਾਈ ਕਹਿੰਦਾ ਦੋ ਸੱਤਰ ਦੀ ਆਪਾਂ ਦੇ ਦਾਂਗੇ। ਹੈ ਬਾਈ, ਇਹ ਡਿਸਕਾਊਂਟ ਹੋ ਜੂ ਮਾੜਾ ਮੋਟਾ?
ਹਾਂ ਬਾਈ, ਮਾਨਤਾਨ ਕਰ।
ਘੋੜੇ ਤੋਂ ਵੀਰੇ?
ਇਹ ਆਪਣੇ ਨੇੜੇ ਆ, ਕੋਈ ਨਾਮ ਵਾਲਾ ਘੋੜਾ ਨਹੀਂਗਾ, ਨਵਾਂ ਜਿਹਾ ਵਛੇਰਾ ਜਾਣੀ ਉਹਦਾ।
ਬਾਈ ਅੱਖਾਂ ਬੜੀਆਂ ਸੋਹਣੀਆਂ ਘੋੜੀ ਦੀਆਂ, ਹੈਨਾ?
ਹਾਂਜੀ ਹਾਂਜੀ ਬਾਈ ਜੀ। ਹਾਂਜੀ।
ਤੇ ਇਹ ਇਹ ਕੋ ਬਲੱਡ ਤੇ ਇਹਦੀ ਡਿਟੇਲ ਦਿਓ ਬਾਈ।
ਸਵਾਰੀ ਸਵੂਰੀ ਬਹੁਤ ਜ਼ਬਰਦਸਤ ਕਰਾਉਂਦੀ।
ਡਿਟੇਲ ਵੀਰੇ, ਇਹ ਤਿੰਨ ਮਹੀਨਿਆਂ ਦੀ ਗੱਭਣ ਹੈਗੀ, ਪੰਜ ਕੁ ਸਾਲ ਉਮਰ ਆ ਵੀਰੇ ਇਹਦੀ।
ਓਕੇ। ਅੱਛਾ,
ਤੇ ਉਹ ਨਾਲ ਇਹਦੀ ਬੱਚੀ ਖੜੀ- ਖੜੀ ਹੈ ਵੀਰੇ, ਉਹ ਆਦਲ ਦੀ ਆ, ਭਾਗਸਰ ਵਾਲੇ ਦੀ।
ਠੀਕ ਹੈ ਬਾਈ।
ਤਿੰਨ ਸੂਏ ਆਪਣੇ ਕੋਲ ਹੀ ਸੂਈ ਆ ਵੀਰੇ ਇਹ।
ਤੇ ਇਹਦੀ ਜਿਹੜੀ ਬੱਚੀ ਹੈ ਬਾਈ, ਨੁਕਰੀ ਹੈ? ਬਸ਼ੇਰਾ ਲੈ ਕੇ ਆਇਆ?
ਹਾਂਜੀ।
ਨੁਕਰਾ ਹੈ ਨਾ? ਤੇ ਸੇਲ ਲਈ ਹੈ ਬਾਈ ਕਿ ਇਦਾਂ ਹੀ?
ਹੂੰ। ਸੇਲੀ।
ਲੈ ਬਾਈ, ਦੇ ਗੇੜਾ ਫਿਰ ਇਹਨੂੰ।
ਚਲ।
ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਲੈਂਦੇ ਫਿਰਦੇ ਹੋ ਜ਼ਿੰਦਗੀ ਦੇ ਨਜ਼ਾਰੇ? ਤੇ ਇੱਕ ਹੋਰ ਘੈਂਟ ਜਿਹੀ ਵੀਡੀਓ ਨਾਲ ਸਾਰੇ ਭਰਾਵਾਂ ਭੈਣਾਂ ਦਾ ਸਵਾਗਤ ਕਰਦਾ। ਤੇ ਮੇਲਾ ਤਲਵੰਡੀ ਸਾਬੋ ਦੀ ਧਰਤੀ 'ਚ ਘੋੜੇ ਘੋੜੀਆਂ ਦਾ, ਜਿੱਥੇ ਪਹੁੰਚੇ ਆ ਘੈਂਟ ਘੈਂਟ ਘੋੜੇ ਘੋੜੀਆਂ, ਬਸ਼ੇਰੇ ਬਸ਼ੇਰੀਆਂ। ਤੇ ਆਓ ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ, ਦੱਸਦੇ ਆਂ ਤੁਹਾਨੂੰ ਘੈਂਟ ਘੈਂਟ ਘੋੜੇ। ਦੋਸਤੋ, ਸਾਡੇ ਨਾਲ ਹੈ ਮਲੂਖਾ ਸਿੰਘ ਭੱਠਲ ਜੀ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਚੜ੍ਹਦੀ ਕਲਾ ਬਾਈ ਜੀ।
ਤੇ ਬਾਈ ਮੈਂ ਲੰਘੀ ਜਾਂਦਾ ਇਹ ਤੁਹਾਡੀਆਂ ਘੋੜੀਆਂ ਦੇਖ ਕੇ ਬ੍ਰੇਕ ਮਾਰ ਲਈ। ਘੋੜੀਆਂ ਬਹੁਤ ਸੋਹਣੀਆਂ ਇਹ ਆ ਬਾਈ ਆਪਣੀਆਂ ਨਾ, ਤੇ ਸਾਰੀਆਂ ਚੰਬੀਆਂ ਹੀ ਆ, ਹੈਨਾ?
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ। ਹਾਂਜੀ, ਚੰਬੀਆਂ ਨਹੀਂ ਸਾਰੀਆਂ।
ਤੇ ਬਾਈ ਇਹਦੀ ਡਿਟੇਲ ਦਿਓ ਬਾਈ।
ਇਹ ਲਾਲ ਚੰਬੀ ਘੋੜੀ ਹੈ ਜੀ, ਪਿੱਛੇ ਇਹਦੇ ਬੱਚਾ ਗਾ ਨੀਲਾ ਚੰਬਾ, ਤੇ ਪੰਤਾਲੀ ਕੁ ਦਿਨਾਂ ਦਾ ਹੋ ਗਿਆ ਬਾਈ।
ਹਾਂ, ਓਕੇ। ਪਹਿਲਾਂ ਇਹਦੀ ਡਿਟੇਲ ਦੱਸੋ ਬਾਈ, ਇਹਦਾ ਕੱਦ ਕਿੰਨਾ?
ਤੇ ਇਹਦਾ ਕੱਦ ਹੈਗਾ ਬਾਈ ਸੱਠ ਇੰਚ ਪ੍ਰੋਪਰ ਵਾਟਰ ਸਕੇਲ ਵਾਲਾ, ਚਾਰ ਦੰਦ ਹੈ, ਪਹਿਲੇ ਸੂਏ ਸੂਈ ਹੈ ਜਾਣੀ ਹਜੇ ਇਹ, ਤੇ ਵਾਲ ਭੌਰੀਆਂ ਦੀ ਸਾਫ ਹੈ।
ਸੱਠ ਇੰਚ। ਠੀਕ ਹੈ ਬਾਈ। ਤੇ ਇਹ ਬਾਈ ਚੰਬਿਆ ਚ ਆ ਗਈ ਕਿ?
ਹਾਂ ਬਾਈ, ਚੰਬੀਆਂ ਚ ਹੈ।
ਠੀਕ ਹੈ ਵੀਰੇ। ਤੇ ਬਾਡੀ ਸਟਰਕਚਰ ਵਧੀਆ ਇਹਦਾ।
ਹਾਂ ਬਾਈ, ਪ- ਪੂਰੀ ਮਜ਼ਬੂਤ ਘੋੜੀ ਹੈ।
ਤੇ ਬੱਚਾ ਬਾਈ, ਬੱਚਾ ਜਿਹੜਾ?
ਇਹ ਨੀਲਾ ਚੰਬਾ, ਇਹ ਨੁਕਰੇ ਘੋੜੇ ਦਾ ਬੱਚਾ ਪ੍ਰਤਾਪ ਦਾ।
ਅੱਛਾ ਅੱਛਾ ਬਾਈ, ਅੰਗਰੇਜ਼ ਵਾਲੇ ਦਾ?
ਹਾਂ, ਲੱਕੜ ਵਾਲੀ ਵਾਲੇ ਦਾ।
ਅੰਗਰੇਜ਼ ਵਾਲਾ ਹੈ ਨਾ?
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਬਹੁਤ ਸੋਹਣਾ ਘੋੜਾ ਸੀਗਾ ਉਹ।
ਹਾਂਜੀ ਹਾਂਜੀ।
ਤੇ ਇਹਦੀ ਉਮਰ ਕਿੰਨੀ ਵੀਰੇ?
ਇਹ ਪੰਤਾਲੀ ਦਿਨਾਂ ਦਾ ਹੋ ਗਿਆ ਜੀ।
ਸਿਰਫ ਪੰਤਾਲੀ ਦਿਨ ਦਾ।
ਹਾਂਜੀ
ਤੇ ਬਾਈ ਸੇਲ ਲਈ ਲੈ ਕੇ ਆਏ ਨਾ?
ਹਾਂਜੀ, ਸੇਲ ਲਈ।
ਠੀਕ ਹੈ। ਤੇ ਰੇਟ ਰੂਟ ਕੀ ਕਰੀ ਜਾਂਦੇ ਬਾਈ ਦਾ?
ਇਹਦਾ ਬਾਈ ਦੋ ਸੱਤਰ।
ਬਛੇਰੇ ਦਾ?
ਨਹੀਂ, ਦੋਨਾਂ ਦਾ।
ਅੱਛਾ, ਦੋਨਾਂ ਦਾ ਦੋ ਸੱਤਰ?
ਨਹੀਂ, ਦੋਨਾਂ ਦਾ ਹੀ ਹੋਊ ਬਾਈ, ਸਿੰਗਲ ਫਿਰ ਬੱਚਾ ਨਿਆਣਾ ਗਾ ਹਜੇ।
ਤੇ ਸੱਜਣੋ, ਆ ਦੇਖ ਲਓ, ਆ ਪ੍ਰਤਾਪ ਘੋੜਾ ਜਿਹੜਾ ਬਾਈ ਅੰਗਰੇਜ਼ ਕੋਲ ਸੀਗਾ, ਤੇ ਆ ਜਿਹੜੀ ਘੋੜੀ ਹੈ ਇਹ ਬਾਈ ਕਹਿੰਦਾ ਦੋ ਸੱਤਰ ਦੀ ਆਪਾਂ ਦੇ ਦਾਂਗੇ। ਹੈ ਬਾਈ, ਇਹ ਡਿਸਕਾਊਂਟ ਹੋ ਜੂ ਮਾੜਾ ਮੋਟਾ?
ਹਾਂ ਬਾਈ, ਮਾਨਤਾਨ ਕਰ ਦਿਆਂਗੇ।
ਚੱਲ ਬਾਈ, ਧੰਨਵਾਦ ਤੇਰਾ ਬਹੁਤ ਬਹੁਤ। ਤੇ ਆ ਹੁੰਦੇ ਘੋੜੇ ਵਾਲਿਆਂ ਦੇ ਜੇਰੇ। ਬਾਈ ਬਹੁਤ ਚੰਗਾ ਬੰਦਾ ਯਾਰ ਤੂੰ, ਬੜਾ ਮਤਲਬ ਨਵੇਂ ਬੰਦਿਆਂ ਦਾ ਤੂੰ ਸ਼ੌਂਕ ਪੂਰਾ ਕਰੀ ਜਾਂਦਾ। ਅੱਜ ਕੱਲ ਅੱਜ ਕੱਲ ਦਾ ਬਾਈ ਘੋੜੀਆਂ ਨਹੀਂ ਆਉਂਦੀਆਂ ਦੋ ਦੋ ਲੱਖ ਦੀਆਂ, ਤੂੰ ਤੇ ਤੂੰ ਤਾਂ ਦੋਨੋਂ ਦੇਈ ਜਾਂਦਾ ਦੋ ਸੱਤਰ ਦੀਆਂ, ਹੈਨਾ?
ਨਹੀਂ, ਆਪਾਂ ਵੀਰੇ ਜਾਇਜ਼ ਹੀ ਰੁਪਈਏ ਮੰਗਦੇ ਹੁੰਦੇ ਆ ਜੇ। ਨਹੀਂ ਬਾਈ, ਫਿਰ ਕੀ ਫਾਇਦਾ ਐਵੇਂ ਮੰਗੀ ਜਾਈਏ, ਲੈਣ ਵਾਲਾ ਗਾਹਕ ਚੁੱਪ ਕਰ ਜਾਂਦਾ ਜਿਵੇਂ ਦਸ ਲੱਖ ਮੰਗੀ ਜਾਵਾਂਗੇ।
ਹੂੰ ਹੂੰ ਬਹੁਤ ਵਧੀਆ ਗੱਲ ਹੈ ਬਾਈ।
ਉਹ ਗੱਭਣਾ ਜੀ ਹਜੇ ਮਲ ਨਾ ਖਾਲੀ ਆ ਬਾਈ, ਉਹ ਉਹ ਬੱਚੀ ਉਸੇ ਦੀ ਆ।
ਤੇ ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਘੋੜੀਆਂ।
ਇਹ ਬਾਈ ਪੰਜ ਕੁ ਸਾਲ ਦੀ ਹੈ ਘੋੜੀ।
ਅੱਛਾ।
ਤੇ ਹੁਣ ਇਹ ਚੈੱਕ ਨਹੀਂ ਹੋਣੀ, ਮਿਲੀ ਹੋਈ ਹੈ ਜਾਨੀ ਇਹ ਪੰਦਰਾਂ ਅਠਾਰਾਂ ਕੁ ਦਿਨ ਹੋ ਗਏ ਨੁਕਰੇ ਘੋੜੇ ਤੋਂ।
ਠੀਕ ਹੈ ਵੀਰੇ। ਕਿਹੜੇ ਘੋੜੇ ਤੋਂ ਵੀਰੇ?
ਇਹ ਆਪਣੇ ਨੇੜੇ ਆ, ਕੋਈ ਨਾਮ ਵਾਲਾ ਘੋੜਾ ਨਹੀਂਗਾ, ਨਵਾਂ ਜਿਹਾ ਵਛੇਰਾ ਜਾਣੀ ਉਹਦਾ।
ਬਈ ਅੱਖਾਂ ਬੜੀਆਂ ਸੋਹਣੀਆਂ ਘੋੜੀ ਦੀਆਂ, ਹੈਨਾ?
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਇਹ ਇਹ ਕੋ ਬਲੱਡ ਇਹ ਕੋ ਬਲੱਡ ਲਾਈਨ ਦੀ ਬਈ?
ਸਵਾਰੀ ਸਵੂਰੀ ਬਹੁਤ ਜ਼ਬਰਦਸਤ ਕਰਾਉਂਦੀ ਹੈ ਇਹ 'ਚ। ਨਹੀਂ, ਨੁਕਰੇ ਦੀ ਘੋੜੇ ਦੀ ਹੈ ਜੀ ਇਹ।
ਅੱਛਾ, ਇਹ ਵੀਰੇ ਪੌਣੇ ਚੰਬੇ ਚ ਆ ਗਈ?
ਹਾਂ, ਨਹੀਂ ਫੁੱਲ ਚੰਬੀ ਹੈ ਜੀ, ਪੂਰੀ ਫੁੱਲ ਚੰਬੀ ਘੋੜੀ ਹੈ ਇਹ।
ਓਕੇ, ਫੁੱਲ ਚੰਬੀ ਹੈ। ਤੇ ਇਹ ਇਹ ਮਤਲਬ ਕੀ ਹੁੰਦਾ, ਜਿਹੜਾ ਆ ਪਿੰਕ ਹੁੰਦਾ ਨਾ ਤੇ ਜਿਹੜਾ ਗੁਲਾਬੀ ਪਾਣਾ, ਇਹ ਨੁਕਰਾ ਬੱਚਾ ਦੇਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਇਹਦੇ।
ਹਾਂਜੀ ਹਾਂਜੀ। ਜੇ ਜ਼ਿਆਦਾ ਚਿੱਟਾ ਪਾਣਾ ਜੀ ਇਹ 'ਚ, ਆਪ ਜਿਹੜੇ ਨੁਕਰੇ ਘੋੜੇ ਦੀ ਬੱਚੀ ਆ ਇਹ ਪਹਿਲਾਂ ਤੇ ਜਾਣੀ ਇਹਦਾ।
ਇੱਕ ਬਈ ਚਿੱਟਾ ਹੁੰਦਾ, ਇੱਕ ਗੁਲਾਬੀ ਪਣ ਹੁੰਦਾ, ਇਹਦੇ ਗੁਲਾਬੀ ਪਣ ਬਹੁਤ ਜ਼ਿਆਦਾ ਹੈ ਨਾ।
ਹਾਂ ਹਾਂ, ਗੁਲਾਬੀਪਣ ਬਹੁਤ ਜ਼ਿਆਦਾ ਬਾਈ।
ਤੇ ਸੱਜਣੋ, ਆ ਦੇਖ ਸਕਦੇ ਹੋ ਜਿਹੜੇ ਨੁਕਰੇ ਦੇ ਸ਼ੌਕੀਨ ਨੇ, ਜਿਹੜੇ ਥੋੜੇ ਪੈਸੇ ਪੈਸਿਆਂ 'ਚ ਆਪਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ, ਤੇ ਆ ਖਰੀਦ ਲਓ ਚੁੱਪਚਾਪ। ਤੇ ਬਾਈ ਦਾ ਕੀ ਰੇਟ ਕਰੀ ਜਾਂਦਾ?
ਇਹਦਾ ਇੱਕ ਅੱਸੀ ਬਾਈ।
ਇੱਕ ਅੱਸੀ ਬਸ। ਲੈ ਬਾਈ, ਲੈਣ ਦੇਣ ਵਾਲੀ ਗੱਲ ਕਰੀ ਜਾਂਦਾ ਬਾਈ। ਇੱਕ ਅੱਸੀ ਦਾ ਰੇਟ ਹੈ। ਇਹਦਾ ਕੱਦ ਕਿੰਨਾ ਦੱਸਿਆ ਤੁਸੀਂ?
ਇਹਦਾ ਵੀਰੇ ਉਨਾਹਠ ਉਨਾਹਠ ਇੰਚ ਹੈ, ਸੱਥੋਂ ਥੋੜੀ ਘਟਦੀ ਹੈ, ਉਨਾਹਠ ਵਾਟਰ ਸਕੇਲ ਵਾਲਾ।
ਉਨਾਹਠ ਇੰਚ ਕੱਦ ਹੈ, ਠੀਕ ਹੈ। ਠੀਕ ਹੈ ਵੀਰੇ, ਠੀਕ ਹੈ। ਤੇ ਇਹਦਾ ਇੱਕ ਅੱਸੀ ਮੰਗੀ ਜਾਂਦੇ ਤੁਸੀਂ, ਹੈ ਨਾ? ਤੇ ਇਹਦਾ ਇਹਦੀ ਡਿਟੇਲ ਦਿਓ ਵੀਰੇ।
ਇਹ ਵੀਰੇ ਛੇ ਕੁ ਸਾਲ ਦੀ ਘੋੜੀ ਹੈ ਤੇ ਆ ਬੱਚੀ ਇਹਦੇ ਮਗਰ ਤਿੰਨ ਮਹੀਨਿਆਂ ਦੀ ਹੈ।
ਅੱਛਾ।
ਇਹ ਚੰਬੀ ਬੱਚੀ ਹੈ, ਨੁਕਰੇ ਘੋੜੇ ਦੀ ਬੱਚੀ ਹੈ ਇਹ।
ਹਾਂ ਹਾਂ। ਅੱਛਾ।
ਤੇ ਘੋੜੀ ਦੀ ਸੱਠ ਇੰਚ ਹਾਈਟ ਹੈ।
ਠੀਕ ਹੈ ਬਾਈ।
ਹਾਂਜੀ, ਦੁਬਾਰਾ ਹਜੇ ਖਾਲੀ ਹੈ ਇਹ, ਦੁਬਾਰਾ ਮਲਾਈ ਨਹੀਂ।
ਹਾਂ, ਓਕੇ।
ਬਾਲ ਭੌਰੀਆਂ ਦੇ ਦੋਨੇ ਸਾਫ਼ ਨੇ ਬਿਲਕੁਲ।
ਇਹ ਵੀ ਸਾਰੇ ਹੀ ਸਾਫ਼ ਨੇ ਵੀਰੇ?
ਹਾਂਜੀ, ਸਾਰੇ ਸਾਫ਼ ਨੇ ਜੀ।
ਬਾਲ ਭੌਰੀਆਂ ਦੇ ਸਾਰੇ ਸਾਫ਼ ਨੇ। ਤੇ ਬਾਈ ਕਹਿੰਦਾ ਸੱਠ ਇੰਚ ਦਾ ਕੱਦ ਹੈ। ਤੇ ਆ ਬਾਈ ਹੁਣ ਪ੍ਰੈਗਨੈਂਟ ਹੈ ਕਿ?
ਨਹੀਂ, ਖਾਲੀ ਹੈ ਵੀਰੇ, ਮਲਾਈ ਨਹੀਂ ਦੁਬਾਰੇ ਹਜੇ ਇਹ।
ਅੱਛਾ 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 ਅੱਛਾ। ਇਹਦਾ ਮੁੱਲ ਕੀ ਕਰੀ ਜਾਂਦਾ ਬਾਈ?
ਇਹਦਾ ਬਈ ਕੱਲੀ ਦਾ ਇੱਕ ਦੋਨਾਂ ਦਾ ਹੀ?
ਦੋਨਾਂ ਦਾ ਦੱਸ ਦੇ।
ਦੋਨਾਂ ਦਾ ਵੀਰੇ ਸਾਢੇ ਤਿੰਨ ਲੱਖ।
ਸਾਢੇ ਤਿੰਨ।
ਹਾਂ,
ਲੈ ਬਈ ਸੱਜਣੋ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਬਸ਼ੇਰਾ ਬਾਈ, ਬਸ਼ੇਰੀ?
ਬਸ਼ੇਰੀ ਹੈ ਪਿੱਛੇ ਬਈ ਇਹਦੇ।
ਅੱਛਾ, ਬਸ਼ੇਰੀ ਹੈ।
ਹਾਂਜੀ,
ਲੈ ਦੋਸਤੋ, ਉਹਦੀ ਕਿੰਨੀ ਉਮਰ ਹੈ?
ਉਹ ਤਿੰਨ ਮਹੀਨਿਆਂ ਦੀ ਹੈ ਵੀਰੇ।
ਤਿੰਨ ਮਹੀਨਿਆਂ ਦੀ ਉਮਰ ਹੈ। ਤੇ ਬਾਈ ਕਹਿੰਦਾ ਸਾਢੇ ਤਿੰਨ ਲੱਖ ਚ ਦੋਨੋਂ ਦੇ ਦਾਂਗੇ। ਤੇ ਮੇਲਾ ਤਾਂ ਬਾਈ ਲੁੱਟੀ ਜਾਂਦਾ ਪੂਰਾ ਪੂਰਾ। ਬਾਈ ਤੇਰਾ ਬਹੁਤ ਬਹੁਤ ਧੰਨਵਾਦ ਤੂੰ ਤੁਸੀਂ ਆਪਦਾ ਧੰਨਵਾਦ ਬਾਈ।
ਧੰਨਵਾਦ ਬਾਈ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।
ਤੇ ਤੂੰ ਆਪਦਾ ਜਿਹੜਾ ਮਤਲਬ ਇੱਕ ਤੇ ਤੁਸੀਂ ਆਪਦਾ ਕੀ ਕਹਿੰਦੇ ਆਪਣਾ ਜਿਹੜਾ ਤੁਸੀਂ ਕਿੱਤਾ ਬਹੁਤ ਵਧੀਆ ਚੁਣਿਆ, ਤੇ ਦੂਜਾ ਜਿਹੜੇ ਇਹ ਹੋਰ ਵੀ ਜਿਹੜੇ ਮੇਰੇ ਵਰਗੇ ਨਵੇਂ ਸ਼ੌਕੀਨ ਨੇ, ਉਹਨਾਂ ਦਾ ਤੁਸੀਂ ਉਹ ਕਰੀ ਜਾਂਦੇ ਹੋ, ਉਤਸ਼ਾਹ ਕਰੀ ਜਾਂਦੇ ਹੋ ਪੂਰਾ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਈ ਆਪਦਾ ਨੰਬਰ ਦੱਸੋ ਆਖਰ ਚ ਆਪਦਾ।
ਨੰਬਰ ਬਾਈ ਚੁਰਾਨਵੇਂ ਛੇ ਸੌ ਬਵੰਜਾ ਸਤਾਨਵੇਂ ਇੱਕ ਸੌ ਇੱਕ।
ਹਾਂ, ਮਲੂਕਾ ਕੀ ਨਾਂ ਦੱਸਿਆ ਆਪਣਾ?
ਮਲੂਕਾ ਭੱਠਲ ਬਾਈ।
ਮਲੂਕਾ ਭੱਠਲ। ਠੀਕ ਹੈ ਬਾਈ, ਧੰਨਵਾਦ ਤੇਰਾ ਬਹੁਤ ਬਹੁਤ ਬਾਈ।
ਓਕੇ ਬਾਈ।
ਇਹਦਾ ਕੱਦ ਕਿੰਨਾ ਬਾਈ?
ਕੱਦ ਦਾ ਸੱਠ ਇੰਚ ਆ ਵੀਰੇ।
ਸੱਠ ਇੰਚ ਦਾ ਕੱਦ ਹੈ।
ਹਾਂਜੀ।
ਤੇ ਦੋਸਤੋ, ਆ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਹੀ ਜਾਨਵਰ ਫੋਰ ਸੇਲ ਨੇ ਤੇ ਬਾਈ ਦਾ ਸੇਲ ਪਰਚੇਜ ਦਾ ਹੀ ਕੰਮ ਹੈ।
ਜਾਨਵਰ ਬਾਕੀ ਆ ਰਹੇ ਆ ਬਾਈ, ਚਾਰ ਘੋੜੀਆਂ ਹੋਰ ਆ ਰਹੀਆਂ, ਦੋ ਨੁਕਰੀਆਂ ਨੇ ਤੇ ਇੱਕ ਚੰਬੀ ਵਛੇਰੀ ਆ ਤੇ ਇੱਕ ਚੰਬੀ ਘੋੜੀ ਆ ਵੀਰੇ।
ਅੱਛਾ। ਹਾਂ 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 ਹਾਂ। ਤੇ ਬਾਈ ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ ਘੋੜਿਆਂ ਦਾ?
ਹਾਂਜੀ।
ਘੋੜਿਆਂ ਦਾ ਬਈ ਮੈਂ ਅਠਾਰਾਂ ਤੋਂ ਕਰ ਰਿਹਾ ਜੀ, ਦੋ ਹਜ਼ਾਰ ਅਠਾਰਾਂ ਤੋਂ।
ਦੋ ਹਜ਼ਾਰ ਅਠਾਰਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਪਹਿਲਾਂ ਪਰਿਵਾਰ 'ਚ ਕਰਦਾ ਸੀ ਕੋਈ ਕੰਮ?
ਨਹੀਂ ਬਈ, ਆਪੇ ਹੀ ਸ਼ੁਰੂ ਕਰਿਆ ਸੀਗਾ।
ਅੱਛਾ, ਆਪਾਂ ਹੀ ਸ਼ੁਰੂ ਕਰਿਆ।
ਹਾਂਜੀ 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 ਹਾਂਜੀ।
ਤੇ ਕਿਹਨੂੰ ਦੇਖ ਕੇ ਬਾਈ ਸ਼ੁਰੂ ਕਰਿਆ ਕੰਮ? ਕਈ ਵਾਰੀ ਹੁੰਦਾ ਨਾ ਬੰਦੇ ਦਾ ਰੋਲ ਮਾਡਲ ਹੁੰਦਾ ਕੋਈ ਨਾ।
ਬਸ ਬਈ ਭਰਾ ਇੱਥੋਂ ਖੇਮੂਆਣੇ ਤੋਂ ਗੋਲਟਾ, ਉਹਨਾਂ ਤੋਂ ਹੀ ਕੰਮ ਸਿੱਖਿਆ ਬਈ ਆਪਾਂ।
ਅੱਛਾ, ਬਾਈ ਗੋਲਟਾ, ਠੀਕ ਹੈ, ਠੀਕ ਹੈ।
ਹਾਂ ਹਾਂ, ਉਹਨਾਂ ਤੋਂ ਹੀ ਕੰਮ ਸਿੱਖਿਆ, ਉਹਨਾਂ ਹੀ ਸਿਖਾਇਆ ਸਾਰਾ।
ਤੇ ਬਾਈ ਗੋਲਟੇ ਦਾ ਬਾਈ ਕਹਿੰਦਾ ਕਿ ਆਪਾਂ ਉਹਨਾਂ ਦੇ ਉਹਨਾਂ ਤੋਂ ਸਿੱਖਿਆ ਕੰਮ ਹੈ ਨਾ।
ਹਾਂ ਹਾਂਜੀ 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 ਵੀਰੇ।
ਤੇ ਬਾਈ ਬਹੁਤ ਵਧੀਆ ਬੰਦਾ ਉਹ ਵੀ ਹੈ ਨਾ।
ਹਾਂਜੀ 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 ਬਾਈ।
ਤੇ ਆਹ ਤੁਸੀਂ ਚਾਰ ਜਿਹੜੀਆਂ ਗੋ ਤਿੰਨ ਘੋੜੀਆਂ ਤੇ ਇੱਕ ਬਛੇਰੀ ਹੈ ਹਨਾ, ਤੇ ਹੋਰ ਜਾਨਵਰ ਆ ਰਹੇ ਨੇ ਬਾਈ ਹਨਾ।
ਹਾਂਜੀ ਹਾਂਜੀ, ਚਾਰ ਜਾਨਵਰ ਹੋਰ ਆ ਗਏ ਵੀਰੇ।
ਠੀਕ ਹੈ ਬਾਈ, ਆਪ ਦਾ ਨੰਬਰ ਦੱਸ ਦਿਓ।
ਹਾਂਜੀ ਹਾਂਜੀ। ਨੰਬਰ ਨੱਬੇ ਪੰਜ ਸੌ ਇਕਾਹਠ ਬਾਈ ਛਪੰਜਾ ਜ਼ੀਰੋ ਬਵੰਜਾ।
ਠੀਕ ਹੈ ਬਾਈ, ਨਾਂ ਕੀ ਦੱਸਿਆ ਆਪਣਾ?
ਹਾਂਜੀ, ਆਉਣਾ ਵੀਰੇ ਮੇਰਾ ਨਾਮ, ਮੰਡੀ ਕਲਾਂ ਪਿੰਡ ਜੀ।
ਧੰਨਵਾਦ, ਧੰਨਵਾਦ ਬਾਈ।
ਧੰਨਵਾਦ। ਠੀਕ।
ਠੀਕ ਹੈ ਵੀਰੇ, ਸਾਰਿਆਂ ਦਾ ਧੰਨਵਾਦ ਜੀ। ਦੋਸਤੋ, ਤੁਹਾਨੂੰ ਦਿਖਾਉਣ ਲੱਗੇ ਆ ਤਲਵੰਡੀ ਸਾਬੋ ਦਾ ਘੋੜੀਆਂ ਦਾ ਮੇਲਾ, ਜੋ ਕਿ ਬਹੁਤ ਹੀ ਸੋਹਣਾ ਭਰ ਚੁੱਕਾ ਜੀ। ਤੇ ਸਾਡੇ ਨਾਲ ਹੈ ਬਾਈ ਜੋ ਘੋੜੀਆਂ ਲੈ ਕੇ ਆਏ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ। ਆਮਣਾ ਵੀਰੇ ਆਪਣਾ, ਮੰਡੀ ਕਲਾਂ ਪਿੰਡ ਹੈ ਵੀਰੇ ਆਪਣਾ।
ਆਪਣਾ ਬਾਈ ਕਿਹੜਾ ਪਿੰਡ ਹੈ? ਠੀਕ ਹੈ ਬਾਈ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਵੀਰੇ।
ਤੇ ਕਦੋਂ ਪਹੁੰਚੇ ਮੰਡੀ?
ਮੰਡੀ ਵੀਰੇ ਕੱਲ੍ਹ ਆ ਗਈ ਸੀ, ਜਾਨਵਰ ਅੱਜ ਆਏ ਹੈਗੇ।
ਅੱਛਾ ਜੀ।
ਹਾਂਜੀ ਹਾਂਜੀ
ਤੇ ਪਹਿਲਾਂ ਬਾਈ ਘੋੜੇ ਤੁਸੀਂ ਘੋੜੀਆਂ ਬਹੁਤ ਸੋਹਣੀਆਂ ਲੈ ਕੇ ਆਏ ਹੋ, ਤੇ ਇਹਦੀ ਡਿਟੇਲ ਦਿਓ ਬਾਈ।
ਹਾਂਜੀ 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 ਵੀਰੇ। ਡਿਟੇਲ ਵੀਰੇ, ਇਹ ਤਿੰਨ ਮਹੀਨਿਆਂ ਦੀ ਗੱਭਣ ਹੈਗੀ, ਪੰਜ ਕੁ ਸਾਲ ਉਮਰ ਆ ਵੀਰੇ ਇਹਦੀ।
ਓਕੇ, ਅੱਛਾ
ਤੇ ਉਹ ਨਾਲ ਇਹਦੀ ਬੱਚੀ ਖੜੀ ਖੜੀ ਹੈ ਵੀਰੇ, ਉਹ ਆਦਲ ਦੀ ਆ, ਭਾਗਸਰ ਵਾਲੇ ਦੀ।
ਠੀਕ ਹੈ ਬਾਈ।
ਤਿੰਨ ਸੂਏ ਆਪਣੇ ਕੋਲ ਹੀ ਸੂਈ ਆ ਵੀਰੇ ਇਹ।
ਤੇ ਇਹਦੀ ਜਿਹੜੀ ਬੱਚੀ ਹੈ ਬਾਈ ਨੌਕਰੀ ਹੈ?
ਨਹੀਂ, ਚੰਬੀ ਆ ਵੀਰੇ, ਨਾਲ ਖੜੀ ਆ, ਆਦਲ ਦੀ ਆ, ਭਾਗਸਰ ਵਾਲੇ ਦੀ ਵੀਰੇ।
ਅੱਛਾ ਠੀਕ ਹੈ ਬਾਈ। ਤੇ ਅੱਜ ਕੱਲ੍ਹ ਚੰਬਿਆਂ ਦਾ ਵੀ ਬਾਈ?
ਹਾਂਜੀ ਹਾਂਜੀ ਬਾਈ। ਇਹ ਹਾਂਜੀ, ਇਹ ਹੁਣ ਅਲੀ ਰਾਜ ਘੋੜੇ ਤੋਂ ਪ੍ਰੈਗਨੈਂਟ ਆ ਬਾਈ, ਤਿੰਨ ਮਹੀਨਿਆਂ ਦੀ, ਆਪਣੇ ਕੋਲ ਹੀ ਘੋੜਾ ਗਾ ਆਪਦੇ ਕੋਲ।
ਅੱਛਾ ਅੱਛਾ। ਇਹਦੀ ਉਮਰ ਕਿੰਨੀ ਦੱਸੀ ਤੁਸੀਂ?
ਉਮਰ ਵੀਰੇ ਪੰਜ ਕੁ ਸਾਲ ਆ ਘੋੜੀ, ਪੰਜ ਤੋਂ ਛੇ ਸਾਲਾਂ ਦੇ ਵਿੱਚ ਵਿੱਚ ਆ।
ਇਹਦੀ ਪੰਜ ਤੋਂ ਛੇ। ਜੰਪਲ ਆਪਣੇ ਘਰ ਦੀ ਹੈ?
ਨਹੀਂ ਵੀਰੇ, ਆਪਣੇ ਪਰਚੇਜ ਕਰੇ ਹੋਏ ਹੁੰਦੇ ਆ ਸਾਰੇ ਜਾਨਵਰ।
ਅੱਛਾ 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 ਅੱਛਾ, ਸੇਲ ਪਰਚੇਜ ਦਾ ਕੰਮ ਆਪਣਾ।
ਹਾਂਜੀ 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 ਵੀਰੇ।
ਤੇ ਆਪਣੇ ਕੋਲ ਕਦੋਂ ਤੋਂ ਹੈ?
ਇਹ ਆਪਣੇ ਕੋਲ ਵੀਰੇ ਦੋ ਸੂਏ ਸੂਪੀ।
ਅੱਛਾ, ਦੋ ਸੂਏ। ਤੇ ਇਸ ਇਸ ਤੋਂ ਪਿਛਲਾ ਸੂਆ ਕੀ ਸੀਗਾ?
ਹਾਂਜੀ ਹਾਂਜੀ। ਬੱਚ ਤਿੰਨੇ ਬੱਚੀਆਂ ਹੀ ਦਿੱਤੀਆਂ ਵੀਰੇ ਇਹਨੇ, ਤਿੰਨ ਸੂਏ ਸੂਈ ਆ, ਇੱਕ ਇੱਥੇ ਤਲਵੰਡੀ ਸਾਬੋ ਬੱਚੀ ਹੈ ਇਹਦੀ ਤੇ ਦੋ ਆਪਣੇ ਕੋਲ ਆ।
ਅੱਛਾ, ਬਸ਼ੇਰੀ, ਬਸ਼ੇਰੀ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ, ਤਿੰਨੇ ਹੀ ਬੱਚੀਆਂ ਦਿੱਤੀਆਂ ਵੀਰੇ ਇਹਨੇ।
ਤੇ ਉਹ ਕੀ ਸੀਗੀ ਨੌਕਰੀ?
ਨਹੀਂ, ਤਿੰਨੇ ਹੀ ਚੰਬੀਆਂ ਦਿੱਤੀਆਂ ਵੀਰੇ।
ਅੱਛਾ, ਚੰਬੀਆਂ ਸੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਚਲੋ ਉਹ ਵੀ ਕਈ ਵਾਰੀ ਹੁੰਦਾ ਬਾਈ ਕਿ ਚੰਬੀਆਂ ਵੀ ਅੱਗੇ ਨੁਕਰੇ ਸੂ ਪੈਂਦੀਆਂ।
ਨਹੀਂ ਵੀਰੇ, ਇਹਦੇ ਨਾ ਵੀ ਮੰਨ ਕੇ ਚਲੋ ਜਿਹੜੀ ਪਹਿਲੀ ਸੂਏ ਦੀ ਬੱਚੀ ਹੈਗੀ, ਹੁਣ ਸਤਾਹਠ ਇੰਚ ਆ, ਨੁਕਰਿਆਂ ਦੇ ਮੁੱਲ ਦੀ ਆ ਉਹ ਵੀ।
ਹਾਂ। ਅੱਛਾ, ਸਤਾਹਠ ਇੰਚ ਦੀ ਹੈ ਉਹ?
ਹਾਂਜੀ ਹਾਂਜੀ, ਹੁਣ ਸਤਾਹਠ ਇੰਚ ਆ ਵੀਰੇ, ਆਹ ਆਦਲ ਦੀ ਹੈਗੀ।
ਹਾਂ ਹਾਂ,
ਇੱਕ ਇਹਦੀ ਬੱਚੀ ਆਪਣੇ ਕੋਲ ਘਰੇ ਖੜੀ ਆ, ਉਹ ਪੈਂਹਠ ਇੰਚ ਆ ਬਾਈ ਹੁਣ ਪਿਛਲੇ ਸੂਏ ਦੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇਹਦੀ ਹਾਈਟ ਕਿੰਨੀ ਦੱਸੀ ਤੁਸੀਂ?
ਇਹਦੀ ਤਰੇਹਠ ਇੰਚ ਆ ਵੀਰੇ ਆਪਦੀ ਘੋੜੀ ਦੀ।
ਤਰੇਹਠ ਇੰਚ ਹਾਈਟ ਹੈ।
ਹਾਂਜੀ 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 ਵੀਰੇ।
ਤੇ ਇਹ ਫੋਰ ਸੇਲ ਲੈ ਕੇ ਆਏ, ਕੀ ਮੁੱਲ ਮੱਲ ਕੀ ਕਰੀ ਜਾਂਦੇ ਇਹਦਾ?
ਮੁੱਲ ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਵੀਰੇ, ਨੰਬਰ ਬੋਲ ਦਿਓ।
ਫੋਨ ਤੇ ਕਰ, ਜਾਇਜ਼ ਹੀ ਹੋਊਗਾ।
ਹਾਂਜੀ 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 ਹਾਂਜੀ।
ਤੇ ਆਹ ਜਿਹੜੇ ਨਵੇਂ ਭਰਾ ਨੇ ਆ ਆਪਣਾ ਸ਼ੌਂਕ ਪੂਰਾ ਕਰਨਾ ਚੰਬਿਆਂ ਤੋਂ ਕਰ ਸਕਦਾ ਬਈ, ਬਾਲ ਭੌਰੀਆਂ ਦੀ ਸਾਫ ਹੈ।
ਬਿਲਕੁਲ ਸਾਫ਼ ਬਈ।
ਤੇ ਤਰੇਹਠ ਇੰਚ ਬਾਈ ਨੇ ਕੱਦ ਦੱਸਿਆ, ਪੰਜ ਸਾਲ ਇਹਦੀ ਉਮਰ ਹੈ। ਤੇ ਆਹ ਜਿਹੜੀ ਬਛੇਰੀ ਹੈ ਇਹਦੀ ਬੱਚੀ ਹੈ ਹਨਾ, ਇਹਦੀ ਕਿੰਨੀ ਉਮਰ ਹੈ ਬਾਈ?
ਹਾਂਜੀ ਹਾਂਜੀ ਵੀਰੇ। ਇਹ ਹੋ ਗਈ ਵੀਰੇ ਸੱਤ ਕੁ ਮਹੀਨਿਆਂ ਦੀ।
ਸੱਤ ਮਹੀਨਿਆਂ ਦੀ।
ਹਾਂਜੀ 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 ਹਾਂਜੀ, ਇਹ ਆਦਲ ਦੀ ਹੈ ਵੀਰੇ।
ਠੀਕ ਹੈ। ਇਹ ਚੰਬਿਆ ਜੀ ਆ ਗਈ ਹੈ ਨਾ? ਹਾਂ ਹਾਂ ਹਾਂ।
ਪਹਿਲਾਂ ਭਾਗਸਰ ਸੀ ਘੋੜਾ, ਹੁਣ ਮਹਿਲ ਕਲਾਂ ਆ ਗਿਆ, ਹੁਣ ਉੱਥੋਂ ਹੀ ਮੇਰੇ ਖਿਆਲ 'ਚ ਸੇਲ ਹੋ ਗਿਆ।
ਕੰਨਾ, ਹਾਂ ਹਾਂ, ਕੰਨਾਂ ਗੁੰਨਾਂ ਦੀ ਪੂਰੀ ਸ਼ੌਕੀਨ ਹੈ ਹਨਾ।
ਹਾਂਜੀ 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 ਵੀਰੇ, ਘੋੜਾ ਬਹੁਤ ਚੰਗਾ ਸੀਗਾ।
ਠੀਕ ਹੈ ਬਾਈ। ਤੇ ਇਹਦਾ ਵੀ ਫੋਨ ਤੇ ਕਰੋਗੇ ਮੁੱਲ?
ਹਾਂਜੀ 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 ਵੀਰੇ।
ਤੇ ਇਹ ਬਾਈ ਚੰਬੀ ਦਾ?
ਇਹ ਗੱਭਣਾ ਵੀਰੇ, ਦੋ ਮਹੀਨਿਆਂ ਦੀ ਘੋੜੀ ਇਹ ਵੀ। ਇਹ ਆਪਣੇ ਕੋਲ ਘਰੀ ਆ ਵਛੇਰਾ ਬਾਈ ਫਰਿਆਦ, ਇਹ ਉਹ ਤੋਂ ਗੱਭਣਾ ਜੀ।
ਅੱਛਾ, ਕਿਹੜੇ ਘੋੜੇ? ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੀ ਬਲੱਡ ਲਾਈਨ ਦਾ ਫਰਿਆਦ ਘੋੜਾ?
ਉਹ ਵੀਰੇ ਇੱਥੇ ਨਾ ਘਰਾਂਗ ਨੇ ਘੋੜਾ ਹੁੰਦਾ ਸੀਗਾ ਸੂਰਜ ਦਾ, ਮੈਂਟੂ ਵਾਲੇ ਦਾ, ਉਹਦਾ ਵੀਰੇ।
ਹੂੰ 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 ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਕੱਦ ਕਿੰਨਾ ਹੋ ਗਿਆ ਵੀਰੇ?
ਇਹ ਸੱਠ ਇੰਚ ਆ ਵੀਰੇ।
ਇਹਦੀ ਸੱਠ ਇੰਚ ਬੇਲ ਬੁਲ ਪੂਰੀ ਖੁੱਲੀ ਹੈ ਹਨਾ?
ਹਾਂਜੀ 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 ਬਾਈ।
ਤੇ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਈ ਬਾਈ ਇਹ ਇਹ ਵੀਰੇ ਨੌਕਰੀ ਆ ਗਈ ਕਿਹੜੀ ਹੈਗੀ?
ਹਾਂਜੀ ਹਾਂਜੀ ਵੀਰੇ, ਨੁਕਰੀ ਆ, ਚਾਰ ਦੰਦ ਆ ਬਾਈ।
ਅੱਛਾ ਅੱਛਾ, ਇਹ ਥੋੜੀ ਜਿਹੀ ਗੰਦੀ ਹੋਈ ਪਈ ਹੈ ਕਿਉਂਕਿ ਬਾਰਿਸ਼ ਪਈ ਹੈ ਉਹਦੇ ਕਰਕੇ ਹਨਾ।
ਹਾਂਜੀ ਹਾਂਜੀ।
ਤੇ ਆ ਚੈੱਕ ਕਰ ਸਕਦੇ ਬਾਈ ਦੀ ਕਿੰਨੀ ਉਮਰ ਹੈ?
ਚਾਰ ਦੰਦ ਆ ਵੀਰੇ ਹੁਣ ਇਹ ਮੌਕੇ ਤੇ।
ਆ ਦੇਖੋ ਜੀ ਸਾਡਾ ਛੋਟਾ ਜਿਹਾ ਭਰਾ ਆ ਬਸ਼ੇਰਾ ਦਬੱਲੀ ਆ ਦਾ।
ਅੱਛਾ।
ਕੀ ਨਾਂ ਵੀਰੇ ਤੇਰਾ?
ਗੁਰਮਨਦੀਪ ਸਿੰਘ।
ਗੁਰਮਨਜੀਤ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ?
ਮਲਕਾਣਾ ਜੀ।
ਹੈਂ, ਮਲਕਾਣਾ।
ਮਲਕਾਣਾ ਜੀ। ਹਾਂਜੀ।
ਅੱਛਾ, ਤੇ ਕਿ ਬਸ਼ੇਰਾ ਲੈ ਕੇ ਆਇਆ ਆ?
ਹਾਂਜੀ।
ਨੇੜੇ ਇੱਧਰ ਆ ਜਾ। ਕੀ ਨਾਂ ਹੈ ਬਾਈ ਦਾ?
ਹਾਂਜੀ।
ਕੀ ਨਾਂ ਹੈ?
ਦੀਪਿੰਦਰ ਜੀ। ਦੀਪਿੰਦਰ।
ਦੀਪਿੰਦਰ। ਤੂੰ ਕਿਹੜੀ ਕਲਾਸ 'ਚ ਪੜਦਾ?
ਏਟਥ ਜੀ।
ਅੱਠ 'ਚ।
ਹਾਂਜੀ।
ਤੇ ਗੇੜਾ ਦੇਈ ਜਾਂਦਾ ਬਸ਼ੇਰਾ।
ਹਾਂਜੀ।
ਹੋ ਹੋਰ ਕਿੰਨੇ ਜਾਨਵਰ ਲੈ ਕੇ ਆਇਆ?
ਇੱਕ ਹੀ ਹੈ ਜੀ।
ਹੈਂ, ਇੱਕ ਹੀ ਲੈ ਕੇ ਆਇਆ?
ਇੱਕ। ਹਾਂਜੀ।
ਤੇ ਆ ਕਿਹੜੇ ਘੋੜੇ ਦਾ ਬੱਚਾ ਹੈ?
ਐਂ ਦਾ ਪਤਾ ਨਹੀਂ ਬਈ ਯਾਰ।
ਐ ਨਹੀਂ ਪਤਾ। ਲੈ ਬਾਈ ਨੂੰ ਡਿਟੇਲ ਨਹੀਂ ਪਤਾ, ਪਰ ਘੋ ਬਸ਼ੇਰਾ ਬਹੁਤ ਸੋਹਣਾ। ਬਸ਼ੇਰਾ ਬਸ਼ੇਰੀ?
ਬਸ਼ੇਰਾ ਜੀ।
ਲੈ ਬਾਈ ਬਸ਼ੇਰਾ ਬਹੁਤ ਸੋਹਣਾ ਨੁਕਰਾ ਹੈ ਹਨਾ। ਤੇ ਸੇਲ ਲਈ ਆ ਬਾਈ ਕਿ ਇਦਾਂ ਹੀ?
ਹੂੰ। ਸੇਲੀ ਜੀ।
ਲੈ ਬਾਈ ਦੇ ਗੇੜਾ ਫਿਰ ਇਹਨੂੰ।
ਚਲ।
ਡਰ ਨਹੀਂ ਲੱਗਦਾ ਤੈਨੂੰ?
ਨਾ ਜੀ।
ਲੈ ਬਾਈ ਆਹ ਦੇਖੋ ਦੋਸਤੋ, ਆਪਦਾ ਨੰਬਰ ਦੱਸ ਦੇ।
ਖੜਾ ਹੋ ਬਾਹਰ ਖੜਾ। ਤਰਾਨਵੇਂ ਛੇ ਪੈਂਤੀ ਤਰਾਨਵੇਂ ਨੌ ਤੇਈ।
ਹਾਂ ਠੀਕ ਹੈ, ਜੇ ਕਿਸੇ ਨੇ ਘੋੜੀ ਗਾੜੀ ਲੈਣੀ ਦਵਾ ਦੇਗਾ?
ਕੋਈ ਨਹੀਂ ਜੀ, ਦੇਖ ਲਾਂਗੇ।
ਦਵਾ ਦੇਗਾ? ਚੱਲ ਠੀਕ ਹੈ, ਧੰਨਵਾਦ। ਹਾਂਜੀ ਸੱਜਣੋ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤਲਵੰਡੀ ਸਾਬੋ ਦੀ ਧਰਤੀ 'ਚ ਲੱਗ ਚੁੱਕਾ ਜੀ ਘੋੜਿਆਂ ਦਾ ਮੇਲਾ। ਜੇ ਕਿਸੇ ਨੇ ਵੀ ਦੇਖਣਾ ਤੇ ਪਹੁੰਚੋ, ਸਾਰਿਆਂ ਦਾ ਸਵਾਗਤ ਹੈ। ਜੇ ਨਹੀਂ ਪਹੁੰਚ ਸਕਦੇ ਤਾਂ ਵੀ ਕੋਈ ਗੱਲ ਨਹੀਂ, ਆ ਵਿੰਟੇਜ ਕਲਚਰ ਚੈਨਲ ਨੂੰ ਕਰ ਲਓ ਫੋਲੋ, ਤੁਹਾਡੇ ਲਈ ਲੈ ਕੇ ਆਵਾਂਗੇ ਘੈਂਟ ਘੈਂਟ ਵੀਡੀਓ। ਤੇ ਮਿਲਦੇ ਆ ਇੱਕ ਹੋਰ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।